ਵਾਹਿਗੁਰੂ। ਸਤਿ ਸ੍ਰੀ ਅਕਾਲ ਜੀ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਯਾਰ ਮਨ ਦੇ ਵਿੱਚ ਨਾ ਬੜਾ ਇੱਕ ਮੈਨੂੰ ਹਰਖ ਜਿਹਾ ਆਇਆ, ਮਾਫੀ ਚਾਹੁੰਦਾ ਮੈਂ ਸਾਰਿਆਂ ਨੂੰ, ਪਿਆਰ ਭਰੀ ਸਤਿ ਸ੍ਰੀ ਅਕਾਲ ਆ। ਪਹਿਲਾਂ ਤਾਂ ਯਾਰ ਇੱਕ ਬੰਦੇ ਨੇ ਕਿੰਨੀ ਹੈਰਾਨੀਜਨਕ ਵੀਡੀਓ ਪਾਈ ਹੈ, ਦਾੜਾ ਛੱਡਿਆ ਹੋਇਆ, ਸਿੱਖ ਬੰਦਾ, ਗੱਲਾਂ ਸੰਵਿਧਾਨ ਦੀਆਂ। ਵੈਸੇ ਤਾਂ ਉਹ ਅੰਮ੍ਰਿਤਪਾਲ ਨੂੰ ਗਲਤ ਕਹੀ ਜਾਂਦਾ ਸੀਗਾ, ਪਰ ਉਹਦੇ ਵਿੱਚ ਪਤਾ ਕੀ ਹੈ, ਗੁੰਮਰਾਹ ਕੁਨ ਪ੍ਰਚਾਰ ਹੈ ਇੱਕ ਸਿੱਖੀ ਦੇ ਵਿਰੁੱਧ, ਸਿੱਖੀ ਦੇ ਵਿਰੁੱਧ ਗੁੰਮਰਾਹ ਕੁਨ ਪ੍ਰਚਾਰ ਵਿੱਚ ਸੰਤਾਂ ਦੀਆਂ ਗੱਲਾਂ ਕਰੀ ਜਾਂਦਾ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀਆਂ। ਪਰ ਜਿਹੜੀ ਮੈਂ ਗੱਲ ਕਹਿਣੀ ਚਾਹੁੰਦਾ ਨਾ, ਉਹ ਬੰਦਾ ਜੇ ਵੀਡੀਓ ਦੇਖਦਾ, ਉਹ ਸੱਜਣਾ ਮੇਰੀ ਗੱਲ ਸੁਣ, ਪਹਿਲਾਂ ਤਾਂ ਤੂੰ ਇਹ ਸਿੱਖੀ ਬਾਣੇ ਨੂੰ ਲਾਹ, ਤੈਨੂੰ ਸ਼ਰਮ ਆਉਣੀ ਚਾਹੀਦੀ ਹੈ। ਤੂੰ ਸਿੱਖ ਨਹੀਂ ਗਾ, ਲਾਲ ਫਿਫਟੀ ਲਾਈ ਆ ਤੇਰੇ, ਹੈਂ, ਪੱਗ ਬੰਨ੍ਹੀ ਆ, ਗੱਲਾਂ ਕਰਦਾ ਤੂੰ ਵਿਦਵਾਨਾਂ ਵਾਲੀਆਂ, ਹੈਂ। ਮੰਨ ਲਾ ਅੰਮ੍ਰਿਤਪਾਲ ਸਾਰਾ ਹੀ ਗਲਤ ਹੈ, ਤੂੰ ਸੰਵਿਧਾਨ ਦੀ ਸਹੁੰ ਕਹਿੰਦਾ ਅਤੇ ਫਸਿਆਂ ਨੂੰ ਫਟਕਣ ਕੀ ਅਮਿਤ ਸ਼ਾਹ ਵਰਗੇ ਤੜੀ ਪਾਰ ਉਹ ਦੇਸ਼ ਦੇ ਗ੍ਰਹਿ ਮੰਤਰੀ ਬਣ ਸਕਦੇ ਆ ਅਤੇ ਅੰਮ੍ਰਿਤਪਾਲ ਐਮ ਪੀ ਕਿਉਂ ਨਹੀਂ ਬਣ ਸਕਦਾ ਬਈ? ਦੂਜੇ ਨੰਬਰ 'ਤੇ ਤੂੰ ਇਹ ਕਹਿੰਦਾ ਕਿ ਅੰਮ੍ਰਿਤਪਾਲ ਗਲੀਆਂ 'ਚ ਭੱਜਿਆ ਫਿਰਦਾ ਸੀ, ਸੜਕਾਂ 'ਤੇ ਭੱਜਿਆ ਫਿਰਦਾ ਸੀ, ਤੂੰ ਵੇਖਿਆ ਸੀਗਾ? ਐਵੇਂ ਗੱਪ ਮਾਰੀ ਜਾਂਦਾ ਟਕੇ ਟਕੇ ਦੇ, ਹੈਂ। ਸ਼ਰਮ ਆਉਣੀ ਚਾਹੀਦੀ ਹੈ, ਸਿੱਖ ਹੋ ਕੇ ਤੂੰ ਜੜ੍ਹਾਂ ਵੱਢਦਾ ਸਿੱਖੀ ਦੀਆਂ। ਮੇਰੀ ਗੱਲ ਸੁਣ, ਤੂੰ ਕਿਹੜੀਆਂ ਗੱਲਾਂ ਕਰਦਾ ਸੱਜਣਾ? ਜਿੱਥੇ ਕਲਾਸ ਦੇ ਵਿੱਚ ਜਾਣ ਲੱਗਿਆਂ ਬੱਚੇ ਸਿੱਖ ਦਾ ਕੜਾ ਲੁਹਾਇਆ ਜਾਂਦਾ ਹੈ, ਕਿਹੜੇ ਕਾਨੂੰਨ ਦੀ ਗੱਲ ਕਰਦਾ ਪੰਜਾਬ ਦੇ ਵਿੱਚ, ਹੈਂ? ਸਿੱਖ ਨੂੰ ਕਹਿ ਦਿੰਦਾ ਕਿਰਪਾਨ ਲਾਹ ਕੇ ਪਾਸੇ ਰੱਖ ਦੇ, ਤੂੰ ਕਿਹੜੇ ਸੰਵਿਧਾਨ ਦੀ ਗੱਲ ਕਰਦਾ? ਪੰਜਾਬ ਦੇ ਵਿੱਚ ਹੀ ਸਿੱਖਾਂ ਨੂੰ ਉਹਨਾਂ ਦਾ ਹੱਕ ਨਹੀਂ ਮਿਲ ਰਿਹਾ। ਅਸੀਂ ਕਦੇ ਮੈਂ ਇਹੋ ਜਿਹੀ ਗੱਲ ਕੀਤੀ ਨਹੀਂ, ਨਾ ਮੈਂ ਕਰਨੀ ਆ, ਕਿਉਂਕਿ ਪਤਾ ਕੀ ਹੈ, ਸਾਡੇ ਸਿੱਖਾਂ ਦੇ ਵਿੱਚ ਬਹੁਤ ਵੱਡੀ ਫੁੱਟ ਪਈ ਹੋਈ ਹੈ। ਮੈਂ ਇਸ ਕਰਕੇ ਕਦੇ ਵੀ ਅਜਿਹੀ ਕੋਈ ਵੀਡੀਓ ਨਹੀਂ ਪਾਈ ਅਤੇ ਅੱਗੇ ਪਾਉਣੀ ਵੀ ਨਹੀਂ ਗੀ, ਕਿਉਂਕਿ ਸਾਡੇ ਸਿੱਖ ਆਪਸ ਵਿੱਚ ਪਾਟੇ ਹੋਏ ਆ। ਜਦੋਂ ਜੁੜਨ ਦਾ ਸਮਾਂ ਆਇਆ, ਉਹ ਸੱਚੇ ਪਾਤਸ਼ਾਹ ਕਿਰਪਾ ਕਰੂਗਾ, ਸਾਰਿਆਂ ਨੂੰ ਜੋੜ ਵੀ ਦੇਊਗਾ। ਅਜੇ ਮੈਂ ਕਦੇ ਅਜਿਹੀ ਕੋਈ ਤਾਂ ਨਹੀਂ ਗੱਲ ਕੀਤੀ। ਦੂਜੇ ਨੰਬਰ 'ਤੇ ਜਿਹੜੀ ਭਾਈ ਤੂੰ ਗੱਲ ਕਹਿੰਦਾ ਨਾ ਕਿ ਅੰਮ੍ਰਿਤਪਾਲ ਤਾਂ ਭੱਜਿਆ ਫਿਰਦਾ ਸੀ ਸੜਕਾਂ 'ਤੇ, ਸੰਤ ਜਰਨੈਲ ਸਿੰਘ ਦਾ ਨਾਂ ਵਰਤਦਾ, ਸੰਤਾਂ ਦਾ ਨਾਂ ਮਿੱਟੀ 'ਚ ਰੋਲਤਾ। ਮੈਂ ਤੈਨੂੰ ਫਿਰ ਦੁਬਾਰਾ ਸਵਾਲ ਕਰਦਾ, ਤੂੰ ਭੱਜਿਆ ਫਿਰਦਾ ਵੇਖਿਆ? ਸਾਨੂੰ ਪੁੱਛ। ਅੰਮ੍ਰਿਤਪਾਲ ਸਿੰਘ ਨੂੰ ਅਰੈਸਟ ਕੀਤਾ ਗਿਆ, ਲੋਕਾਂ ਨੂੰ ਟਾਈਮ ਦਿੱਤਾ ਸੀ, ਤੁਹਾਡੇ ਵਰਗੇ ਦੱਲੇ ਬੰਦੇ ਨਹੀਂ ਉਹਦੀ ਸਪੋਰਟ 'ਤੇ ਆਏ ਅਤੇ ਸਰਕਾਰ ਨੇ ਤਾਂ ਉਹਦੀ ਪੇਸ਼ੀ ਵਿਖਾਈ ਹੈ, ਗ੍ਰਿਫਤਾਰੀ ਵਿਖਾਈ ਹੈ। ਮੌਕਾ ਦਿੱਤਾ ਸੀ ਸਿੱਖਾਂ ਨੂੰ, ਪੰਜਾਬ ਨੂੰ ਸਰਕਾਰ ਨੇ ਖੁਦ ਦਿੱਤਾ ਸੀ ਟਾਈਮ, ਇੱਕ ਮਹੀਨੇ ਬਾਅਦ ਗ੍ਰਿਫਤਾਰੀ ਉਹਦੀ ਪਾਈ ਹੈ।
ਤੇਰੇ ਵਰਗੇ ਲੱਤਾਂ ਖਿੱਚਣ ਵਾਲੇ ਆ ਸੱਜਣਾ। ਕਿਹੜੇ ਨੌਜਵਾਨਾਂ ਦੀ ਤੂੰ ਗੱਲ ਕਰਨਾ ਜਿਨ੍ਹਾਂ ਨੂੰ ਗੁੰਮਰਾਹ ਕੀਤਾ ਉਹਨੇ, ਹੈਂ? ਜੇ ਕੋਈ ਚੰਗੇ ਕੰਮ ਕਰਨ ਨੂੰ ਤੁਰਦਾ ਹੈ ਤੇ ਉਹਨੂੰ ਤੁਸੀਂ ਤੁਰਨ ਨਹੀਂ ਦਿੰਦੇ। ਤੇਰੇ ਵਰਗੇ ਮਸਾਂਦਾ, ਤੁਸੀਂ ਮੁਸਲਮਾਨਾਂ ਦੀ ਔਲਾਦ ਹੈ। ਗੁਰੂ ਮਹਾਰਾਜ ਨੇ ਕਿਹਾ ਸੀ ਨਾ ਸਿੱਖਾਂ ਦੇ ਘਰੇ ਜੰਮਣਗੇ, ਮੁਸਲਮਾਨਾਂ ਦੀ ਔਲਾਦ ਆ, ਤੁਸੀਂ ਸਿੱਖਾਂ ਦੇ ਘਰੇ ਜੰਮੇ ਹੋਏ ਆ, ਜਿਹੜੇ ਇੱਕ ਦੂਜੇ ਦੀ ਵਿਰੋਧਤਾ ਕਰਦੇ ਆ। ਸਿੱਖ ਹੋ ਕੇ ਸਿੱਖ ਦੀ ਵਿਰੋਧਤਾ ਕਰ ਰਿਹਾ, ਸ਼ਰਮ ਆਉਣੀ ਚਾਹੀਦੀ ਹੈ। ਅਜੇ ਤਾਂ ਗੁਰੂ ਮਹਾਰਾਜ ਦੀ ਕਿਰਪਾ ਹੈ ਕਿ ਸਿੱਖਾਂ ਦੇ ਵਿੱਚ ਸਹਿਣ ਸ਼ਕਤੀ ਬਹੁਤ ਹੈ, ਬਹੁਤ ਚੰਗੇ ਆ, ਬੈਠੇ ਆ, ਦੇਖ ਰਹੇ ਆ, ਉਹ ਰਜ਼ਾ ਪਰਮਾਤਮਾ ਦੀ ਮੰਨ ਕੇ ਸੱਚੇ ਪਾਤਸ਼ਾਹ ਦਾ ਹੁਕਮ ਮੰਨ ਰਹੇ ਆ। ਅਜੇ ਇੰਨੀ ਵੀ ਨੌਬਤ ਨਹੀਂ ਆਈ, ਅਜੇ ਸਿਰਫ ਲੱਤਾਂ ਖਿੱਚਣ ਵਾਲੇ ਆ। ਹਾਂ, ਕੋਈ ਨੌਬਤ ਆਈ ਤਾਂ ਗੁਰੂ ਕਿਰਪਾ ਕਰੂਗਾ ਖੁਦ। ਬਾਜਾਂ ਵਾਲਾ ਆਪ ਰਾਖਾ ਇਹਦੇ ਸਿੱਖੀ ਦਾ, ਇਹਨੂੰ ਢਾਹ ਨਹੀਂ ਲੱਗਦੀ, ਕੋਈ ਵੀ ਨਹੀਂ ਲਾ ਸਕਦਾ ਢਾਹ। ਅੱਛਾ, ਦੂਜੇ ਨੰਬਰ 'ਤੇ ਜਿਹੜੀ ਤੂੰ ਸੰਵਿਧਾਨ ਦੀ ਗੱਲ ਕਰਦਾ, ਸੰਵਿਧਾਨ ਦੀ ਸਹੁੰ, ਮੈਂ ਅੱਗੇ ਵੀ ਇੱਕ ਵੀਡੀਓ ਪਾਈ ਸੀ, ਅੰਮ੍ਰਿਤਪਾਲ ਨੇ ਇਹ ਨਹੀਂ ਕਿਹਾ ਸੀਗਾ, ਤੂੰ ਮੈਨੂੰ ਦੱਸ, ਇੱਕ ਬੰਦਾ ਠੱਗੀ ਮਾਰ ਰਿਹਾ ਦੂਜੇ ਬੰਦੇ ਦੇ ਨਾਲ, ਤੇ ਜਿਹਦੇ ਨਾਲ ਵਿਚਾਰੇ ਦੇ ਨਾਲ ਠੱਗੀ ਵੱਜਦੀ ਹੈ ਨਾ, ਉਹਦੀ ਕੋਈ ਕਾਨੂੰਨ ਗੱਲ ਨਹੀਂ ਸੁਣਦਾ, ਕਿਉਂਕਿ ਉਹ ਵਿਚਾਰਾ ਗਰੀਬ ਬੰਦਾ ਹੈ। ਉਹ ਬੰਦਾ ਫਿਰ ਕਾਨੂੰਨ ਨੂੰ ਕੀ ਮੰਨੂਗਾ ਬਈ? ਇਸੇ ਤਰ੍ਹਾਂ ਅੰਮ੍ਰਿਤਪਾਲ ਨੇ ਕਿਹਾ ਸੀ। ਹੋਰ ਅੰਮ੍ਰਿਤਪਾਲ ਦਾ, ਜੇ ਅੰਮ੍ਰਿਤਪਾਲ ਕਾਨੂੰਨ ਨੂੰ ਨਾ ਮੰਨਦਾ ਹੁੰਦਾ ਤੇ ਕਾਨੂੰਨ ਥੋਪਿਆ ਜਾਂਦਾ ਲੋਕਾਂ 'ਤੇ, ਜਿਹਦੇ 'ਤੇ ਥੋਪਿਆ ਜਾਂਦਾ ਹੈ ਉਹਨੂੰ ਮੰਨਣਾ ਹੀ ਪੈਂਦਾ। ਉਸੇ ਕਾਨੂੰਨ ਨੂੰ ਦਾਇਰੇ ਦੇ ਵਿੱਚ ਹੀ ਲੈ ਕੇ, ਜਿਵੇਂ ਕਹਿੰਦੇ ਨਾ ਪਾਣੀ ਮਾਹੀ ਦੇਖ ਮੁਖ ਜੈਸਾ, ਜੇ ਜਿਹਾ ਸ਼ੀਸ਼ਾ ਕਰੀਏ ਨਾ ਉਹੋ ਜਿਹਾ ਮੂੰਹ ਦੀਂਹਦਾ ਹੁੰਦਾ। ਅਤੇ ਜੇ ਸਰਕਾਰ ਨੇ ਉਹਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਹੈ ਤੇ ਲੋਕਾਂ ਨੇ ਕਢਵਾ ਵੀ ਲਿਆ। ਠੀਕ ਹੈ, ਜਿਹੜੇ ਪੰਜਾਬ ਦੀ ਗੱਲ ਕਰਨ ਵਾਲੇ ਨੌਜਵਾਨ ਹੈ, ਉਹਨਾਂ ਦੇ ਵਾਸਤੇ ਅਸੀਂ ਅੱਜ ਵੀ ਅਤੇ ਅੱਗੇ ਵੀ ਹਿੱਕਾਂ ਡਾਹ ਕੇ ਖੜਾਂਗੇ। ਇਸੇ ਤਰ੍ਹਾਂ ਹੀ ਉਹ ਤਾਂ ਬਾਹਰ ਵੀ ਆਊਗਾ ਅਤੇ ਕੰਮ ਵੀ ਕਰੂਗਾ। ਤੇਰੇ ਵਰਗਿਆਂ ਦਾ ਕੁਛ ਨਹੀਂ ਬਣਨਾ। ਮੈਨੂੰ ਤੇਰਾ ਨਾਂ ਨਹੀਂ ਪਤਾ, ਮੈਂ ਤੇਰਾ ਨਾਮ ਵੀ ਲੈ ਦਿੰਦਾ। ਗੱਲਾਂ ਕਰਨ ਵਾਲਾ ਇਕੱਲਾ ਤੂੰ ਹੈ। ਸੰਵਿਧਾਨ ਦੀ ਸਹੁੰ ਚੁੱਕੂਗਾ ਅੰਮ੍ਰਿਤਪਾਲ, ਸੰਵਿਧਾਨ ਦੀ ਸਹੁੰ ਵੀ ਚੱਕੂਗਾ, ਸਾਰਾ ਕੁਛ ਹੀ ਕਰੂਗਾ। ਇਹ ਸਹੁੰਆਂ ਇਕੱਲੀਆਂ ਚੁੱਕਣ ਵਾਸਤੇ ਹੀ ਹੁੰਦੀਆਂ। ਅਦਾਲਤ ਦੇ ਵਿੱਚ ਪਤਾ ਕੀ ਕਿਹਾ ਜਾਂਦਾ? ਮੈਂ ਗੀਤਾ ਪਰ ਹੱਥ ਰੱਖ ਕੇ ਇਸਕੀ ਕਸਮ ਖਾਤਾ ਹੂੰ, ਤੇ ਝੂਠ ਸਾਰਿਆਂ ਤੋਂ ਵੱਧ ਉਹੀ ਬੋਲਦਾ। ਸਮਝਦੇ ਹੋ? ਇਹ ਗੀਤਾ ਇਕੱਲੀ ਸਹੁੰਆਂ ਖਾਣ ਵਾਸਤੇ ਹੀ ਹੈ। ਚਲੋ ਠੀਕ ਆ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।